ਰਾਤ ਨੂੰ ਨੀਂਦ ਨਹੀਂ ਆ ਰਹੀ, ਲੱਤਾਂ ਦਰਦ ਹੋ ਰਹੀਆਂ, ਪਿੱਠ ਦਰਦ ਹੋ ਰਹੀ ਹੈ, ਖਾਸ ਤੌਰ ਤੇ ਹਰ ਘਰ 'ਚ ਪ੍ਰੋਬਲਮ ਹੈ।
ਧਿਆਨ ਰੱਖਣਾ ਚਾਹੀਦਾ ਕਿ ਕਿਤੇ ਸਾਨੂੰ ਲਕੋਰੀਏ ਦੀ ਸਮੱਸਿਆ ਤਾਂ ਨਹੀਂ ਹੈਗੀ।
ਲਕੋਰੀਏ ਦੇ ਮਤਲਬ ਕਾਰਨ ਕੀ ਹੁੰਦੇ ਨੇ?
ਸਟ੍ਰੈਸ ਬਹੁਤ ਆ ਅੱਜ, ਸਟ੍ਰੈਸ ਦਾ ਵੀ ਇੱਕ ਕਾਰਨ ਹੈ।
ਹੂੰ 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 ਜਿਸ ਤਰ੍ਹਾਂ ਪੈਡ ਯੂਜ਼ ਕੀਤੇ ਜਾਂਦੇ ਨੇ, ਉਹਦੇ ਨਾਲ ਵੀ ਦਿੱਕਤ ਇਹ ਆ ਸਕਦੀ ਹੈ।
7 ਦਿਨ ਜਦੋਂ ਆਪਾਂ ਪੈਡ ਯੂਜ਼ ਕਰਦੇ, ਉਹੀ ਬਲੱਡ, ਉਹੀ ਬੈਕਟੀਰੀਆ ਉੱਥੇ ਪਿਆ ਰਹਿੰਦਾ, ਜਿਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮ। ਕਿਉਂਕਿ ਲਕੋਰੀਏ ਦੇ ਵਿੱਚ ਇਕੱਲੀ ਇਹ ਸਮੱਸਿਆ ਨਹੀਂ ਹੈਗੀ ਕਿ ਲੇਡੀਜ਼ ਨੂੰ ਹੀ ਦਿੱਕਤ ਹੈ। ਜਦੋਂ ਇਹ ਸੈਕੰਡ ਸਟੇਜ ਦੇ ਉੱਤੇ ਜਾਂਦਾ ਤਾਂ ਸਾਡੇ ਪਾਰਟਨਰ ਨੂੰ ਵੀ ਪ੍ਰੋਬਲਮ ਆਉਂਦੀ ਹੈ ਜੀ।
ਡਿਫਰੈਂਟ ਕੀ ਹੈ ਤੁਹਾਡੇ ਇਸ ਪ੍ਰੋਡਕਟ ਦੇ ਵਿੱਚ? ਤੁਸੀਂ ਖਾਸ ਤੌਰ ਤੇ ਕਿਹਾ ਕਿ ਮਹਿਲਾਵਾਂ ਲਈ ਇਹ ਪ੍ਰੋਡਕਟ ਤੁਸੀਂ ਲੈ ਕੇ ਆਏ ਹੋ।
ਇਹ ਮੈਡੀਸਨ ਜਦੋਂ ਆਪਾਂ ਯੂਜ਼ ਕਰਦੇ ਹਾਂ, ਠੀਕ ਹੈ, ਪਾਊਚ ਫਾਰਮ ਦੇ ਵਿੱਚ, ਪਾਊਡਰ ਫਾਰਮ ਦੇ ਵਿੱਚ ਹੈਗੀ ਹੈ। ਇਹਨੂੰ ਯੂਜ਼ ਕਰਨ ਦੇ ਨਾਲ ਵਿਦਇਨ ਅ ਵੀਕ ਸਾਨੂੰ ਇਹਦੇ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਆ।
ਜਿਸ ਤਰ੍ਹਾਂ ਤੁਸੀਂ ਪ੍ਰੋਡਕਟ ਦਾ ਜ਼ਿਕਰ ਕੀਤਾ ਕਿ ਮਤਲਬ ਅਗਰ ਸਾਡੀ ਦਵਾਈ ਅਸਰ ਨਹੀਂ ਕਰਦੀ ਤਾਂ ਉਹਨੂੰ ਪੈਸੇ ਪ੍ਰੋਪਰ ਵਾਪਸ ਕੀਤੇ ਜਾਣਗੇ, ਪਰ ਆਮ ਤੌਰ ਤੇ ਇੱਦਾਂ ਹੁੰਦਾ ਨਹੀਂ ਦੇਖਿਆ।
ਪ੍ਰੋਡਕਟ ਕੀ ਹੈ, ਕਿਵੇਂ ਕੰਮ ਕਰਦਾ, ਸਾਨੂੰ ਪਤਾ 100% ਸਾਨੂੰ ਇਹਦੇ ਉੱਤੇ ਵਿਸ਼ਵਾਸ ਹੈ। ਚਾਹੇ ਆਪਾਂ ਐਲੋਪੈਥੀ ਦੀ ਗੱਲ ਕਰੀਏ, ਬੀਪੀ ਜਾਂ ਸ਼ੂਗਰ ਦੀ ਲੱਗੀ ਹੋਈ ਟੈਬਲੇਟ ਕਦੇ ਬੰਦ ਹੁੰਦੀ ਦੇਖੀ ਤੁਸੀਂ?
ਜੀ ਨਹੀਂ।
ਅਗਰ ਇਹਦਾ ਹੱਲ ਹੈ ਤਾਂ ਆਯੁਰਵੇਦ ਦੇ ਵਿੱਚ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੋਡਕਾਸਟ ਦੇ ਵਿੱਚ ਖਾਸ ਤੌਰ ਤੇ ਗੱਲਬਾਤ ਕਰਾਂਗੇ ਆਯੁਰਵੈਦਾ ਨੂੰ ਲੈ ਕੇ। ਹਾਲਾਂਕਿ ਆਯੁਰਵੈਦਾ ਦੀ ਖੋਜ ਕਈ ਸੌ ਸਾਲ ਪਹਿਲਾਂ ਹੋ ਚੁੱਕੀ ਸੀ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਜਦੋਂ ਆਯੁਰਵੈਦਾ ਦਾ ਨਾਮ ਆਉਂਦਾ ਹੈ ਤਾਂ ਇੱਕੋ ਹੀ ਖਿਆਲ ਆਉਂਦਾ ਕਿ ਇਹ ਮਰਦਾਨਾ ਕਮਜ਼ੋਰੀ ਲਈ ਲਾਹੇਵੰਦ ਹੈ। ਕੀ ਜਿਹੜੀਆਂ ਨਵੀਆਂ ਬਿਮਾਰੀਆਂ ਆ ਰਹੀਆਂ, ਕਿ ਉਹਨਾਂ ਲਈ ਵੀ ਲਾਹੇਵੰਦ ਹੈ, ਚਾਹੇ ਉਹ ਮਹਿਲਾ ਨਾਲ ਸੰਬੰਧਿਤ ਹੋਵੇ ਜਾਂ ਫਿਰ ਮਰਦਾਂ ਦੇ ਨਾਲ। ਖਾਸ ਤੌਰ ਤੇ ਅੱਜ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ ਐਮੀਸੋਲ ਕੰਪਨੀ ਤੋਂ ਰਾਮ ਲੁਬਾਇਆ ਜੀ, ਜੋ ਕਿ ਵੱਡੇ ਪੱਧਰ ਤੇ ਆਯੁਰਵੈਦਾ ਨੂੰ ਪ੍ਰਮੋਟ ਕਰ ਰਹੇ ਨੇ। ਸਰ, ਸਵਾਗਤ ਹੈ ਪਹਿਲਾਂ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਸਰ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਜਦੋਂ ਆਯੁਰਵੈਦਾ ਦੀ ਗੱਲ ਆਉਂਦੀ ਹੈ, ਹਾਲਾਂਕਿ ਇਹਦੀ ਖੋਜ ਕਈ ਸੌ ਸਾਲ ਪਹਿਲਾਂ ਹੋ ਚੁੱਕੀ ਸੀ, ਜਦੋਂ ਆਯੁਰਵੈਦਾ ਦਾ ਨਾਮ ਆਉਂਦਾ ਹੈ ਇਹੀ ਆਉਂਦਾ ਕਿ ਇਹ ਮਰਦਾਨਾ ਕਮਜ਼ੋਰੀ ਲਈ ਲਾਹੇਵੰਦ ਹੈ।
ਜੀ।
ਕੀ ਇਹ ਜਿਹੜੀਆਂ ਨਵੀਆਂ ਬਿਮਾਰੀਆਂ ਆ ਰਹੀਆਂ, ਚਾਹੇ ਉਹ ਸੰਬੰਧਿਤ ਮਹਿਲਾ ਨਾਲ ਹੈ ਚਾਹੇ ਮਰਦਾਂ ਨਾਲ ਹੈ, ਉਹਨਾਂ ਲਈ ਵੀ ਲਾਹੇਵੰਦ ਨੇ?
ਮਨਿੰਦਰ ਜੀ, ਦੇਖੋ, ਇਹ ਇੱਕ ਮਿੱਥ ਹੈ ਜੇ ਅਗਰ ਕਹਿ ਲਈਏ ਵੀ ਇਹ ਸਿਰਫ ਮਰਦਾਨਾ ਕਮਜ਼ੋਰੀ ਦੇ ਲਈ ਆ। ਆਯੁਰਵੇਦ ਇੱਕ ਪ੍ਰੋਪਰ ਟਰੀਟਮੈਂਟ ਆ।
ਜੀ।
ਦਵਾ ਦਾ ਮਤਲਬ ਹੁੰਦਾ ਆਰਾਮ, ਠੀਕ ਹੈ ਨਾ।
ਜੀ।
ਹੁਣ ਚਾਹੇ ਆਪਾਂ ਐਲੋਪੈਥੀ ਦੀ ਗੱਲ ਕਰੀਏ, ਬੀਪੀ ਜਾਂ ਸ਼ੂਗਰ ਦੀ ਲੱਗੀ ਹੋਈ ਟੈਬਲੇਟ ਕਦੇ ਬੰਦ ਹੁੰਦੀ ਦੇਖੀ ਤੁਸੀਂ?
ਜੀ ਨਹੀਂ।
ਅਗਰ ਇਹਦਾ ਹੱਲ ਹੈ ਤਾਂ ਆਯੁਰਵੇਦ ਦੇ ਵਿੱਚ ਹੈ।
ਜੀ।
ਆਯੁਰਵੇਦ ਦੇ ਵਿੱਚ ਪ੍ਰੋਪਰ ਟਰੀਟਮੈਂਟ ਆ, ਜਿਹਨੂੰ ਕਹਿੰਦੇ ਪੱਕਾ ਹੱਲ।
ਜੀ। ਜੀ।
ਤੇ ਐਲੋਪੈਥ ਦੇ ਵਿੱਚ ਆਪਾਂ ਅਗਰ ਦੇਖਿਆ ਜਾਵੇ, ਕੁਝ ਸਮੇਂ ਦੇ ਲਈ ਉਹ ਤੋਂ ਰਿਲੀਫ ਮਿਲ ਸਕਦਾ। ਅਗਰ ਤੁਸੀਂ ਉਹਦੇ ਵਿੱਚੋਂ ਕਿਸੇ ਵੀ ਡਿਸੀਜ਼ ਚੋਂ ਨਿਕਲਣਾ ਚਾਹੁੰਦੇ ਆ ਤਾਂ ਆਯੁਰਵੇਦ ਦਾ ਸਹਾਰਾ ਲੈਣਾ ਪਏਗਾ।
ਅਸੀਂ ਇਹੀ ਸੁਣਿਆ ਕਿ ਆਯੁਰਵੈਦਾ ਜੜੋਂ ਬਿਮਾਰੀ ਜਿਹੜੀ ਉਹ ਖਤਮ ਕਰਦੀ ਹੈ।
ਹਾਂ ਬਿਲਕੁਲ, ਜੜ੍ਹ ਤੋਂ ਖਤਮ, ਕਿਉਂਕਿ ਜਦੋਂ ਜੜ੍ਹ ਤੋਂ ਖਤਮ ਹੋਏਗੀ ਤਾਂ ਹੀ ਆਪਾਂ ਕਹਿ ਸਕਦੇ ਬੰਦਾ ਤੰਦਰੁਸਤ ਹੈ।
ਤੁਹਾਡੇ ਕਿਹੜੇ ਪ੍ਰੋਡਕਟ ਨੇ? ਤੁਸੀਂ ਹੁਣ ਜਿਵੇਂ ਵੱਡੇ ਪੱਧਰ ਤੇ ਪ੍ਰਮੋਟ ਕਰ ਰਹੇ ਹੋ ਆਯੁਰਵੈਦਾ ਨੂੰ, ਤੁਹਾਡੇ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਮਾਰਕੀਟ 'ਚ ਲੈ ਕੇ ਆਏ ਹੋ?
ਸਾਡੇ ਲਗਭਗ 15 ਤੋਂ 17 ਤਰੀਕੇ ਦੇ ਪ੍ਰੋਡਕਟ ਨੇ, ਆਯੁਰਵੈਦਿਕ ਪ੍ਰੋਡਕਟ ਨੇ।
ਜੀ।
ਸਾਡਾ ਇੱਕ ਡੀ ਐਡਿਕਸ਼ਨ 'ਤੇ ਬਹੁਤ ਵਧੀਆ ਪ੍ਰੋਡਕਟ ਹੈ ਐਮੀਸੋਲ ਦਾ, ਬੀ ਲਾਈਫ ਕਰਕੇ।
ਜੀ। ਜੀ।
ਅਤੇ ਅੱਜ ਆਪਾਂ ਜਿਸ ਪ੍ਰੋਡਕਟ 'ਤੇ ਗੱਲ ਕਰਾਂਗੇ ਉਹ ਸਾਡੀਆਂ ਭੈਣਾਂ ਵਾਸਤੇ ਆ, ਮਾਤਾਵਾਂ ਵਾਸਤੇ ਆ, ਜਿਹੜੀ ਕਿ ਅੱਜ ਇੱਕ ਆਮ ਸਮੱਸਿਆ ਬਣ ਚੁੱਕੀ ਹੈ, ਲਕੋਰੀਆ ਜਾਂ ਜਿਹਨੂੰ ਕਹਿੰਦੇ ਵੀ ਸਫੇਦ ਪਾਣੀ ਪੈਣਾ, ਜਾਂ ਉਹਨੂੰ ਵਾਈਟ ਡਿਸਚਾਰਜ ਵੀ ਬੋਲਦੇ ਆ, ਹਨਾ, ਜਿਹੜਾ ਕਿ ਅੱਗੇ ਜਾ ਕੇ ਦੇਖੋ, ਇਨੀਸ਼ੀਅਲ ਫੇਜ਼ ਦੇ ਵਿੱਚ ਕੋਈ ਵੀ ਬਿਮਾਰੀ ਅਗਰ ਫੜ ਲਈ ਜਾਵੇ ਤਾਂ ਉਹਦਾ ਇਲਾਜ ਹੈਗਾ।
ਜੀ। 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 ਬਿਲਕੁਲ।
ਠੀਕ ਹੈ, ਅਗਰ ਉਹ ਵੱਧਦਾ ਜਾਂਦਾ ਸੈਕੰਡ ਸਟੇਜ, ਥਰਡ ਸਟੇਜ, ਉਸ ਤੋਂ ਬਾਅਦ ਉਹ ਬਹੁਤ ਭਿਆਨਕ ਰੂਪ ਲੈ ਲੈਂਦੀ ਹੈ।
ਬਿਲਕੁਲ ਜੀ।
ਉਹ ਸੇਮ ਇਸੇ ਤਰ੍ਹਾਂ ਲਕੋਰੀਏ ਦੇ ਵਿੱਚ ਹੈ। ਅਗਰ ਮਤਲਬ ਕਿ ਇੱਕ ਨਾਰਮਲ ਜੇ ਗੱਲ ਕਰੀਏ ਬਿਫੋਰ ਆਫਟਰ ਮੈਂਸਟਰਲ ਸਰਕਲ, ਯਾਨੀ ਕਿ ਪੀਰੀਅਡ ਸਮੇਂ ਜੇ ਉਹ 2 ਤੋਂ 5 ml discharge white ਹੁੰਦਾ ਤਾਂ ਕੋਈ ਵਰੀ ਕਰਨ ਵਾਲੀ ਗੱਲ ਨਹੀਂ ਹੈਗੀ। ਹਾਂ, ਅਗਰ ਉਹਦੇ ਵਿੱਚੋਂ ਕੋਈ ਸਮੈਲ ਆਉਂਦੀ ਹੈ ਜਾਂ ਉਹਦਾ ਜਿਹੜਾ ਰੰਗ ਹੈ ਹਰੇ ਰੰਗ ਦਾ, ਪੀਲੇ ਰੰਗ ਦਾ ਹੋਣਾ ਸ਼ੁਰੂ ਹੁੰਦਾ, ਠੀਕ ਹੈ, ਜੇ ਈਚਿੰਗ ਹੁੰਦੀ ਹੈ, ਖੁਜਲੀ ਵਗੈਰਾ ਹੁੰਦੀ ਹੈ, ਤਾਂ ਫਿਰ ਸਾਨੂੰ ਉਹਦੇ ਤੇ ਸੋਚਣਾ ਚਾਹੀਦਾ, ਕਿਉਂਕਿ ਇਹ ਕੋਈ ਬਿਮਾਰੀ ਦਾ ਕਾਰਨ ਬਣ ਸਕਦਾ।
ਵੱਡਾ ਇਸ ਪਿੱਛੇ ਕਾਰਨ ਕੀ ਸਮਝਦੇ ਤੁਸੀਂ? ਆਪਾਂ ਜੰਕ ਫੂਡ ਦੀ ਗੱਲ ਕਰ ਲਈਏ, ਖਾਣ ਪੀਣ ਦੇ ਵਿੱਚ, ਕਿਉਂਕਿ ਅਗਰ ਦੇਖੀਏ ਤਾਂ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਨੌਜਵਾਨ ਆਪਣੇ ਗੱਭਰੂ ਆਪਣਾ ਖਾਣ ਪੀਣ ਠੀਕ ਹੁੰਦਾ ਸੀ, ਕਿਤੇ ਨਾ ਕਿਤੇ ਬਿਮਾਰੀਆਂ ਆਪਾਂ ਸੁਣਦੇ ਨਹੀਂ ਸੀਗੇ। ਵੱਡਾ ਕਾਰਨ ਇਹੀ ਸਮਝ ਸਕਦੇ ਹੋ?
ਸਭ ਤੋਂ ਵੱਡਾ ਕਾਰਨ ਤਾਂ ਖਾਣ ਪੀਣ ਹੀ ਹੈ। ਦੇਖੋ, ਇਨਸਾਨ ਨੂੰ ਜੀਣ ਦੇ ਲਈ ਤਿੰਨ ਚੀਜ਼ਾਂ ਜ਼ਰੂਰੀ ਨੇ ਜੀ, ਹਵਾ, ਪਾਣੀ ਤੇ ਭੋਜਨ, ਔਰ ਤਿੰਨੇ ਅੱਜ ਪੋਲੂਟਡ ਹੋ ਚੁੱਕੀਆਂ ਨੇ, ਹਨਾ। ਤੇ ਅੱਜ ਅਗਰ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ ਤਾਂ ਗੱਡੀ ਵਾਂਗੂ ਨਾ ਸਾਨੂੰ ਆਪ ਦੀ ਸਰਵਿਸ ਵੀ ਨਾਲ ਦੀ ਨਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਬਹੁਤ ਸਾਰੀਆਂ ਸਾਵਧਾਨੀਆਂ, ਬਹੁਤ ਸਾਰੇ ਪਰਹੇਜ਼ ਰੱਖਣ ਦੀ ਲੋੜ ਹੈਗੀ ਹੈ।
ਡਿਫਰੈਂਟ ਕੀ ਹੈ ਤੁਹਾਡੇ ਇਸ ਪ੍ਰੋਡਕਟ ਦੇ ਵਿੱਚ? ਤੁਸੀਂ ਖਾਸ ਤੌਰ ਤੇ ਕਿਹਾ ਕਿ ਮਹਿਲਾਵਾਂ ਲਈ ਇਹ ਪ੍ਰੋਡਕਟ ਤੁਸੀਂ ਲੈ ਕੇ ਆਏ ਹੋ, ਮਾਹਵਾਰੀ ਵੇਲੇ ਜੋ ਪ੍ਰੋਬਲਮ ਆ ਜਾਂਦੀ ਹੈ। ਬਾਕੀ ਪ੍ਰੋਡਕਟ ਦੀ ਗੱਲ ਕੀਤੀ ਜਾਵੇ, ਚਾਹੇ ਐਲੋਪੈਥੀ ਦੀ ਗੱਲ ਹੋਵੇ, ਤੇ ਇਹਦੇ 'ਚ ਫਰਕ ਕੀ ਹੈ ਉਹਦੇ ਵਿੱਚ?
ਫਰਕ ਮਨਿੰਦਰ ਜੀ ਇਹਦੇ ਵਿੱਚ ਇਹ ਹੈ ਵੀ ਮੰਨ ਲਓ ਕਿਸੇ ਨੂੰ ਲਕੋਰੀਏ ਦੀ ਸਮੱਸਿਆ ਹੈਗੀ ਹੈ, ਠੀਕ ਹੈ, ਉਹਦੇ ਵਿੱਚ ਵਾਈਟ ਡਿਸਚਾਰਜ ਦੇ ਨਾਲ ਨਾਲ ਉਹਦਾ ਰੰਗ ਬਦਲ ਰਿਹਾ ਔਰ ਸਮੈਲ ਆ ਰਹੀ, ਈਚਿੰਗ ਹੋ ਰਹੀ ਹੈ, ਠੀਕ ਹੈ, ਤੇ ਇਹ ਮੈਡੀਸਨ ਜਦੋਂ ਆਪਾਂ ਯੂਜ਼ ਕਰਦੇ ਹਾਂ, ਠੀਕ ਹੈ, ਪਾਊਚ ਫਾਰਮ ਦੇ ਵਿੱਚ, ਪਾਊਡਰ ਫਾਰਮ ਦੇ ਵਿੱਚ ਹੈਗੀ ਹੈ, ਇਹਨੂੰ ਯੂਜ਼ ਕਰਨ ਦੇ ਨਾਲ ਵਿਦਇਨ ਅ ਵੀਕ ਸਾਨੂੰ ਇਹਦੇ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਔਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਅਗਰ ਤੁਹਾਨੂੰ ਹਫ਼ਤੇ ਦੇ ਵਿੱਚ ਰਿਜ਼ਲਟ ਨਹੀਂ ਆਉਂਦੇ ਤਾਂ ਅਸੀਂ ਪੈਸੇ ਵਾਪਸ ਕਰਾਂਗੇ। ਜੀ।
ਮਤਲਬ ਪੂਰੀ ਗਾਰੰਟੀ ਦਿੰਦੇ ਹੋ?
ਜੀ, 100%।
ਅੱਛਾ, ਇਹ ਵੀ ਇੱਕ ਕਿਹਾ ਜਾਂਦਾ ਹੈ ਕਿ ਖਾਸ ਤੌਰ ਤੇ ਜਿਹੜੀ ਆਯੁਰਵੈਦਿਕ ਆਪਾਂ ਦਵਾਈ ਜਦੋਂ ਸ਼ੁਰੂ ਕਰਦੇ ਹਾਂ ਆਯੁਰਵੈਦਾ ਦੀ, ਤੇ ਜਦੋਂ ਤੱਕ ਬੰਦਾ ਰੁਸਤਕ ਨਹੀਂ ਹੁੰਦਾ, ਇਹ ਦਵਾਈ ਪ੍ਰੋਪਰ ਨਾਲ ਚੱਲਦੀ ਰਹਿੰਦੀ ਹੈ?
<laughs> ਨਹੀਂ ਨਹੀਂ, ਦੇਖੋ, ਪ੍ਰੋਸੈਸ ਥੋੜਾ ਜਿਹਾ ਹੌਲੀ ਜ਼ਰੂਰ ਹੋ ਸਕਦਾ, ਪਰ ਇਸ ਤਰ੍ਹਾਂ ਨਹੀਂ ਹੈ ਵੀ ਮਤਲਬ ਉਹ ਪੱਕੀ ਹੀ ਲੱਗ ਜਾਂਦੀ ਹੈ ਪੈਨਸ਼ਨ ਦੀ ਤਰ੍ਹਾਂ, ਇਦਾਂ ਦਾ ਕੁਝ ਨਹੀਂ।
ਹੂੰ ਹੂੰ ਮਤਲਬ ਤੁਹਾਡੇ ਕਹਿਣ ਦਾ ਮੁਤਾਬਕ ਕੀ ਹੈ ਵੀ ਜਦੋਂ ਤੱਕ ਪ੍ਰੋਬਲਮ ਹੈ ਆਪਾਂ ਦਵਾਈ ਖਾਈਏ ਤੇ ਨਾਲ ਇਹਦਾ ਰਿਜ਼ਲਟ ਜਲਦੀ ਵਧੀਆ ਨਿਕਲ ਕੇ ਸਾਹਮਣੇ
ਵਧੀਆ ਨਿਕਲਦਾ। ਹੁਣ ਲਕੋਰੀਏ ਦੀ ਗੱਲ ਕਰੀਏ, ਲਕੋਰੀਏ ਦੇ ਉੱਤੇ ਜਿਹੜਾ ਸਾਡਾ ਪ੍ਰੋਡਕਟ ਹੈ, ਇਹ ਹਫ਼ਤੇ ਦੇ ਵਿੱਚ ਰਿਜ਼ਲਟ ਦਿੰਦਾ ਲਗਭਗ ਵੱਧ ਤੋਂ ਵੱਧ। ਅਗਰ ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ ਨਾ ਕਿ ਮਤਲਬ ਥਰਡ ਸਟੇਜ ਤੇ ਪਹੁੰਚ ਗਿਆ, ਤਾਂ ਇਹ ਵੱਧ ਤੋਂ ਵੱਧ 3 ਮਹੀਨੇ ਯੂਜ਼ ਕਰਨ ਦੀ ਲੋੜ ਹੈ। ਉਸ ਤੋਂ ਬਾਅਦ ਆਪਾਂ ਨੂੰ ਦਵਾਈ ਖਾਣ ਦੀ ਲੋੜ ਨਹੀਂ, ਆਪਾਂ ਨਾਰਮਲ ਲਾਈਫ ਦੇ ਵਿੱਚ।
ਠੀਕ ਹੈ, ਤੁਹਾਡੇ ਪ੍ਰੋਡਕਟ ਲੈਣ ਤੋਂ ਬਾਅਦ ਅਗਰ ਕਿਸੇ ਲੇਡੀ ਨੂੰ ਇਹ ਪ੍ਰੋਬਲਮ ਹੈ, ਉਹ ਠੀਕ ਹੋ ਜਾਂਦੀ ਹੈ?
ਠੀਕ, ਹਾਂਜੀ।
ਫਿਰ ਉਹ ਧਿਆਨ ਕਿਵੇਂ ਰੱਖੇ ਆਪਣਾ ਕਿ ਉਸ ਨੂੰ ਕੱਲ ਨੂੰ ਫਿਰ ਪ੍ਰੋਬਲਮ ਨਾ ਆਵੇ ਫਿਰ?
ਦੇਖੋ, ਉਹ ਤਾਂ ਖਾਣ ਪੀਣ ਹੀ ਆ, ਜਿਹੜਾ ਜੰਕ ਫੂਡ ਹੈ ਇਹਨਾਂ ਤੋਂ ਬਚਿਆ ਜਾਵੇ, ਹਨਾ, ਪੈਕੇਜ ਫੂਡ ਤੋਂ ਬਚਿਆ ਜਾਵੇ, ਨੈਚੁਰਲ ਜਿਹੜੀਆਂ ਡਾਈਟਸ ਹੈਗੀਆਂ ਉਹਨਾਂ ਦੇ ਨਾਲ ਜੁੜੇ ਸਾਦਾ ਭੋਜਨ ਲਓ, ਸਭ ਤੋਂ ਵਧੀਆ। ਠੀਕ ਹੈ, ਮਤਲਬ ਕਿ ਜਿਹੜਾ ਐਂ ਕਹਿ ਸਕਦੇ ਆ ਬਈ ਸਮੇਂ ਦੇ ਮੁਤਾਬਕ ਜਿਹੜਾ ਆਂਦਾ ਫਰੂਟ ਹੈ, ਸਬਜ਼ੀ ਹੈ, ਕੁਝ ਵੀ ਆ, ਉਹ ਆਪਾਂ ਵਰਤੀਏ ਤਾਂ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ।
ਹੋਰ ਕਿਹੜੇ ਕਿਹੜੇ ਪ੍ਰੋਡਕਟ ਤੁਹਾਡੇ ਹੈਗੇ ਨੇ ਮਾਰਕੀਟ ਤੁਸੀਂ ਲੈ ਕੇ ਆਏ ਹੋ? ਕਿਉਂਕਿ ਆਯੁਰਵੈਦਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਾਫੀ ਲੰਬੇ ਚੌੜੇ ਪ੍ਰੋਡਕਟ ਹੁੰਦੇ ਨੇ, ਕਿਉਂਕਿ ਅਸੀਂ ਖਾਸ ਤੌਰ ਤੇ ਕਿ ਵੀ ਮੈਂ ਸਮਝਣਾ ਚਾਹਾਂਗਾ ਕਿ ਜਿਹੜੇ ਵੈਦ ਹੁੰਦੇ ਨੇ, ਕਿਉਂਕਿ ਅੱਜ ਹਰ ਗਲੀ ਦੇ ਬਾਹਰ ਬੋਰਡ ਲੱਗਿਆ ਹੈ ਵੈਦ ਦਾ, ਉੱਥੇ ਲਿਖਿਆ ਹੁੰਦਾ ਕਿ ਮਰਦਾਨਾ ਕਮਜ਼ੋਰੀ ਲਈ ਸਾਨੂੰ ਮਿਲੋ। ਹੋਰ ਵੀ ਤੁਹਾਡੇ ਪ੍ਰੋਡਕਟ ਹੈ, ਇਸ ਨੂੰ ਰਿਲੇਟਡ ਵੀ ਪ੍ਰੋਡਕਟ ਨੇ ਤੁਹਾਡੇ ਕੋਲ?
ਹਾਂ, ਸਾਡੇ ਕੋਲ ਲੀਵਰ ਦੇ ਉੱਤੇ ਬਹੁਤ ਵਧੀਆ ਪ੍ਰੋਡਕਟ ਹੈ ਲਿਵ ਸੋਲ ਕਰਕੇ। ਲੀਵਰ ਦੀ ਕੋਈ ਵੀ ਸਮੱਸਿਆ ਉਹਨੂੰ ਕਿਉਰ ਕਰਦਾ। ਅੱਜ ਤੁਸੀਂ 30 35 ਸਾਲ ਤੋਂ ਬਾਅਦ ਕਿਸੇ ਦਾ ਵੀ ਟੈਸਟ ਕਰਾ ਲਓ, ਫੈਟੀ ਲੀਵਰ ਹੀ ਆਉਂਦਾ। ਕਾਰਨ ਫਿਰ ਉੱਥੇ ਆ ਗਈ ਗੱਲ, ਡਾਈਟ ਸਾਡੀ ਉੱਦਾਂ ਦੀ ਹੈ, ਠੀਕ ਹੈ। ਲੀਵਰ ਤੋਂ ਇਲਾਵਾ ਸਾਡੇ ਕੋਲ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਹੈਗੇ ਨੇ, ਜਿੱਦਾਂ ਡੀ ਐਡਿਕਸ਼ਨ ਦੇ ਉੱਤੇ ਹੈਗਾ ਵਾ, ਠੀਕ ਹੈ, ਮਲਟੀ ਵਿਟਾਮਿਨਸ ਹੈਗੇ ਨੇ, ਤੇ ਬੀਪੀ ਤੋਂ ਮਤਲਬ ਕਿਸੇ ਦਾ ਕੋਲੇਸਟ੍ਰੋਲ ਲੈਵਲ ਵਧਿਆ ਹੋਇਆ, ਉਹਦੇ ਵਾਸਤੇ ਸਾਡੇ ਕੋਲ ਪ੍ਰੋਡਕਟ ਹੈਗੇ ਨੇ, ਠੀਕ ਹੈ। ਹੇਅਰ ਦੇ ਉੱਤੇ ਪ੍ਰੋਡਕਟ ਹੈਗਾ ਜਿਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਨੇ ਜੀ।
ਬਿਲਕੁਲ, ਤੁਸੀਂ ਪ੍ਰੋਡਕਟ ਦਿਖਾਓਗੇ ਸਾਨੂੰ? ਪ੍ਰੋਡਕਟ ਤੁਹਾਡਾ ਹੈ ਕਿਹੜਾ ਉਹ?
ਜੀ, ਇਹ ਪ੍ਰੋਡਕਟ ਹੈ ਜੀ ਵੀ ਸੋਲ, ਐਮੀ ਸੋਲ ਦਾ ਬਹੁਤ ਵਧੀਆ ਪ੍ਰੋਡਕਟ ਹੈ, ਜਿਹੜਾ ਲਕੋਰੀਏ ਦੇ ਲਈ ਸਫੇਦ ਪਾਣੀ ਜਾਂ ਵਾਈਟ ਡਿਸਚਾਰਜ ਜਿਹਨੂੰ ਕਹਿੰਦੇ ਆ, ਉਹਦੇ ਵਾਸਤੇ ਪ੍ਰੋਡਕਟ ਹੈ ਤੇ ਇਹ ਵਿਦਇਨ ਅ ਵੀਕ ਰਿਜ਼ਲਟ ਦਿੰਦਾ ਔਰ ਆਪਾਂ ਮਨੀ ਬੈਕ ਗਾਰੰਟੀ ਦਿੰਦੇ ਆ ਇਹਦੇ ਤੇ।
ਜੀ ਬਿਲਕੁਲ, ਮਤਲਬ ਜੇ ਕੰਮ ਨਹੀਂ ਹੈ ਤਾਂ ਤੁਸੀਂ ਪੈਸੇ ਵਾਪਸ ਕਰੋਗੇ?
ਵੈਸੇ ਤਾਂ ਸਵਾਲ ਨਹੀਂ ਪੈਦਾ ਹੁੰਦਾ ਕਿ ਕੰਮ ਨਾ ਕਰੇ, ਠੀਕ ਹੈ, ਤਾਂ ਹੀ ਤਾਂ ਅਸੀਂ ਗਾਰੰਟੀ ਦਿੰਦੇ ਹਾਂ। ਸਾਨੂੰ ਪਤਾ ਹੈ ਕਿ ਸਾਡੇ ਪ੍ਰੋਡਕਟ ਦੇ ਵਿੱਚ ਕੀ ਹੈ ਜੀ।
ਅੱਛਾ, ਲਕੋਰੀਏ ਤੇ ਮੈਂ ਵਾਪਸ ਆਵਾਂਗਾ। ਲਕੋਰੀਏ ਦੇ ਮਤਲਬ ਕਾਰਨ ਕੀ ਹੁੰਦੇ ਨੇ, ਮਤਲਬ ਕਿਉਂ ਇਹ ਪ੍ਰੋਬਲਮ ਆਉਂਦੀ ਹੈ?
ਲਕੋਰੀਏ ਦੇ ਕਾਜ਼ਸ ਜਿਹੜੇ ਹੈਗੇ ਆ, ਜ਼ਿਆਦਾਤਰ ਤਾਂ ਆਪਾਂ ਇਹ ਮੰਨ ਲਈਏ ਵੀ ਸਾਫ਼ ਸਫਾਈ ਦਾ ਧਿਆਨ ਨਾ ਰੱਖਣਾ, ਠੀਕ ਹੈ। ਦੂਸਰਾ ਉਹੀ ਆ ਗਿਆ ਸਾਡਾ ਖਾਣ ਪੀਣ, ਸਟ੍ਰੈਸ ਬਹੁਤ ਅੱਜ, ਸਟ੍ਰੈਸ ਦਾ ਵੀ ਇੱਕ ਕਾਰਨ ਹੈ, ਮਤਲਬ ਸਟ੍ਰੈਸ ਜਿਹੜੀ ਹੈ ਲਕੋਰੀਏ ਦਾ ਸਭ ਤੋਂ ਵੱਡਾ ਕਾਰਨ ਬਣਦੀ ਹੈ, ਠੀਕ ਹੈ। ਦੂਸਰਾ ਜਿਹੜਾ ਅਸੀਂ ਫਿਜ਼ੀਕਲੀ ਵਰਕ ਕਰਦੀਆਂ ਨੇ ਲੇਡੀਜ਼, ਉਹਨਾਂ ਨੂੰ ਇਹ ਦਿੱਕਤ ਜ਼ਿਆਦਾ ਆਉਂਦੀ
ਜ਼ਿਆਦਾ ਆਉਂਦੀ ਹੈ। ਅੱਛਾ, ਜਿਸ ਤਰ੍ਹਾਂ ਪੈਡ ਯੂਜ਼ ਕੀਤੇ ਜਾਂਦੇ ਨੇ, ਉਹਦੇ ਨਾਲ ਵੀ ਦਿੱਕਤ ਇਹ ਆ ਸਕਦੀ ਹੈ?
ਹਾਂ, ਬਹੁਤ ਜ਼ਿਆਦਾ। ਦੇਖੋ, ਪੈਡ ਜਿਹੜੇ ਸਿੰਥੈਟਿਕ ਨੇ, ਮਤਲਬ ਜਦੋਂ ਪੀਰੀਅਡ ਆਉਂਦੇ ਉਹ ਤੋਂ ਵੱਡਾ ਕਾਰਨ ਹੈ।
ਮਤਲਬ ਉਹ ਵੀ ਵੱਡਾ ਕਾਰਨ ਹੈ।
ਜਦੋਂ ਪੀਰੀਅਡ ਆਉਂਦਾ, ਉਹ ਮਤਲਬ 4-5 ਦਿਨ, ਕਈਆਂ ਦਾ 7 ਦਿਨ ਦਾ ਸਰਕਲ ਹੈ, ਉਹ 7 ਦਿਨ ਜਦੋਂ ਆਪਾਂ ਪੈਡ ਯੂਜ਼ ਕਰਦੇ, ਉਹੀ ਬਲੱਡ, ਉਹੀ ਬੈਕਟੀਰੀਆ ਉੱਥੇ ਪਿਆ ਰਹਿੰਦਾ, ਠੀਕ ਹੈ। ਦੂਸਰਾ ਇਹ ਸਿੰਥੈਟਿਕ ਹੁੰਦੇ ਨੇ, ਜਿਹੜਾ ਏਅਰ ਕ੍ਰਾਸ ਨਹੀਂ ਹੁੰਦਾ, ਜਿਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮ। ਜਿੱਦਾਂ ਅੱਜ ਤੋਂ ਆਪਾਂ ਕਈ ਸਾਲ ਪਹਿਲੇ ਚਲੇ ਜਾਈਏ ਤਾਂ ਉਦੋਂ ਕੱਪੜਾ ਯੂਜ਼ ਕਰਦੇ ਸੀ, ਇਹ ਪ੍ਰੋਬਲਮ ਨਹੀਂ ਸੀਗੀ।
ਨਹੀਂ ਸੀ।
ਉਸ ਤੋਂ ਬਾਅਦ ਹੀ ਇਹ ਪ੍ਰੋਬਲਮਸ ਆਈਆਂ ਨੇ।
ਪਰ ਦੇਖਿਆ ਕਈ ਲੇਡੀਜ਼ ਇਦਾਂ ਹੁੰਦੀਆਂ ਕਿ ਖੁੱਲ੍ਹ ਕੇ ਦੱਸਦੀਆਂ ਵੀ ਹੈ ਨਹੀਂ ਵੀ ਇਸ ਪ੍ਰੋਬਲਮ ਨੂੰ ਆਪਾਂ ਲੁਕੋ ਲੈਂਦੇ ਆ, ਵੀ ਉਹ ਵੱਡਾ ਕਾਰਨ ਵੀ ਅੱਗੇ ਜਾ ਕੇ ਬਣ ਜਾਂਦਾ।
ਪਿੰਡਾਂ ਦੇ ਵਿੱਚ ਜ਼ਿਆਦਾਤਰ ਆਪਾਂ ਮਤਲਬ ਕਿਤੇ ਸਾਡੀਆਂ ਭੈਣਾਂ ਸ਼ਰਮਾਂਦੀਆਂ ਨੇ ਇਹ ਗੱਲ ਕਰਨ ਲੱਗਿਆਂ, ਲੇਕਿਨ ਜੇ ਆਪਾਂ ਇਹਨੂੰ ਲੁਕੋਵਾਂਗੇ, ਕੱਲ੍ਹ ਨੂੰ ਇਹ ਇੱਕ ਖਤਰਨਾਕ ਰੂਪ ਧਾਰਨ ਕਰੂਗਾ, ਉਹ ਵੀ ਗਲਤ ਹੈ।
ਇਹ ਤੁਹਾਨੂੰ ਕਿੱਥੇ ਕੰਟੈਕਟ ਕੀਤਾ ਜਾਵੇ ਅਗਰ ਤੁਹਾਡੇ ਕੋਲ ਕਸਟਮਰ ਇਹ ਲੈਣਾ ਚਾਹੁੰਦੇ ਨੇ ਪ੍ਰੋਡਕਟ ਇਹ?
ਸਾਡੇ ਮਤਲਬ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਫਿਸ ਨੇ, ਜਿੱਦਾਂ ਹੈੱਡ ਆਫਿਸ ਪਟਿਆਲੇ ਦੇ ਵਿੱਚ ਹੈ, ਸੰਗਰੂਰ ਦੇ ਵਿੱਚ ਹੈ, ਬੰਗਿਆਂ ਦੇ ਵਿੱਚ ਹੈ, ਠੀਕ ਹੈ, ਮਾਛੀ ਵਾਲੇ ਦੇ ਵਿੱਚ ਹੈ, ਰੋਪੜ ਦੇ ਵਿੱਚ ਹੈ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੇ ਸੈਂਟਰ ਖੁੱਲ੍ਹੇ ਨੇ। ਨੀਚੇ ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲਦੇ, ਉਹਨਾਂ ਤੇ ਕਾਲ ਕਰਕੇ ਕੰਟੈਕਟ ਕਰ ਸਕਦੇ ਕਿਸੇ ਤਰ੍ਹਾਂ ਦੀ ਅਗਰ ਕੋਈ ਪ੍ਰੋਬਲਮ ਆ, ਕਿਉਂਕਿ ਲਕੋਰੀਏ ਦੇ ਵਿੱਚ ਇਕੱਲੀ ਇਹ ਸਮੱਸਿਆ ਨਹੀਂ ਹੈਗੀ ਕਿ ਲੇਡੀਜ਼ ਨੂੰ ਹੀ ਦਿੱਕਤ ਹੈ। ਜਦੋਂ ਇਹ ਸੈਕੰਡ ਸਟੇਜ ਦੇ ਉੱਤੇ ਜਾਂਦਾ ਤਾਂ ਸਾਡੇ ਪਾਰਟਨਰ ਨੂੰ ਵੀ ਪ੍ਰੋਬਲਮ ਆਉਂਦੀ ਹੈ। ਇੰਟਰਕੋਰਸ ਵੇਲੇ ਉਹਨਾਂ ਦੇ ਮਤਲਬ ਰੈਸ਼ਿਸ ਹੋ ਸਕਦੇ, ਉਹ ਵੀ ਇੱਕ ਭਿਆਨਕ ਬਿਮਾਰੀ ਦਾ ਰੂਪ ਧਾਰਨ ਕਰ ਸਕਦੀ ਹੈ, ਜਿਹਦੇ ਕਰਕੇ ਇਹਨੂੰ ਪ੍ਰੀਵੈਂਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਮਤਲਬ ਧਿਆਨ ਰੱਖਣਾ ਜ਼ਰੂਰੀ ਹੈ, ਕੱਲ੍ਹ ਨੂੰ ਪਾਰਟਨਰ ਨੂੰ ਪ੍ਰੋਬਲਮ ਆ ਸਕਦੀ ਹੈ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਲਕੋਰੀਆ ਦਾ, ਕੀ ਲਕੋਰੀਆ ਜਿਹੜਾ ਇਹ ਕੈਂਸਰ ਦਾ ਰੂਪ ਵੀ ਧਾਰਨ ਕਰ ਲੈਂਦਾ ਹੈ?
ਦੇਖੋ, ਜੇ ਤਾਂ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਨਾਰਮਲ ਡਿਸਚਾਰਜ ਆ 2 ਤੋਂ 5 ml before ਔਰ ਆਫਟਰ ਪੀਰੀਅਡ, ਉਹ ਇੱਕ ਨਾਰਮਲ ਗੱਲ ਹੈ, ਵਰੀ ਕਰਨ ਦੀ ਗੱਲ ਨਹੀਂ। ਲੇਕਿਨ ਅਗਰ ਉਹਦੇ ਚੋਂ ਸਮੈਲ ਆਉਂਦੀ ਹੈ, ਈਚਿੰਗ ਹੈ, ਹਨਾ, ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤੇ ਕਲਰ ਚੇਂਜ ਹੁੰਦਾ, ਗ੍ਰੀਨ ਕਲਰ ਹੋ ਜਾਂਦਾ, ਯੈਲੋ ਹੋ ਜਾਂਦਾ, ਉਸ ਤੋਂ ਬਾਅਦ ਅਗਰ ਹੋਰ ਗਾੜਾ ਹੁੰਦਾ, ਇਹਦੀਆਂ ਸਟੇਜਸ ਨੇ, ਫੋਰ ਸਟੇਜ ਤੇ ਜਾ ਕੇ ਕੈਂਸਰ ਦਾ ਰੂਪ ਜਿਹੜਾ ਧਾਰਨ Cover ਕੀਤਾ, ਹਾਂ।
ਪਹਿਲਾਂ ਇਹਨੂੰ ਕਵਰ ਕੀਤਾ ਜਾਵੇ, ਮੈਡੀਸਨ ਟਾਈਮ ਤੇ ਲਈ ਜਾਵੇ, ਤਾਂ ਕਿਤੇ ਨਾ ਕਿਤੇ ਪ੍ਰੋਬਲਮ ਚ ਆਪਾਂ ਨਿਕਲ ਸਕਦੇ ਆਪਾਂ।
ਨਿਕਲ ਸਕਦੇ। ਬਿਲਕੁਲ ਬਿਲਕੁਲ, ਡੈਫੀਨੇਟਲੀ ਨਿਕਲ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਕੈਂਸਰ ਵਰਗੀ ਭਿਆਨਕ ਰੂਪ ਹੀ ਧਾਰ ਲੈਂਦੀ ਹੈ ਬਿਮਾਰੀ, ਕੀ ਹੋਰ ਸਿੰਪਟਮ ਕੀ ਨੇ ਇਹਦੇ, ਹੋਰ ਕਿਹੜੀ ਕਿਹੜੀ ਬੋਡੀ ਨੂੰ ਇਫੈਕਟ ਕਰ ਸਕਦੇ ਨੇ ਜੋ ਪ੍ਰੋਬਲਮ ਨਾ ਹੋਵੇ ਜੇਕਰ ਮੌਕੇ ਤੇ ਇਹਨੂੰ ਕਾਬੂ ਨਾ ਕੀਤਾ ਹੋਵੇ?
ਦੇਖੋ, ਸਿੰਪਟਮ ਇਹਦੇ ਹੈਗੇ ਆ ਵੀਕਨੈਸ, ਡਾਰਕ ਸਰਕਲ ਅੱਖਾਂ ਦੇ ਦੁਆਲੇ ਬਣਨੇ ਸ਼ੁਰੂ ਹੋ ਜਾਂਦੇ ਆ, ਬੈਕ ਪੇਨ ਰਹਿਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਉਸ ਤੋਂ ਇਲਾਵਾ ਪਿੰਡਲੀਆਂ ਦੇ ਵਿੱਚ, ਲੱਤਾਂ 'ਚ ਦਰਦ, ਮਤਲਬ ਐ ਉੱਠਿਆ ਨਹੀਂ ਜਾਣਾ, ਕਮਜ਼ੋਰੀ ਬਹੁਤ ਮਹਿਸੂਸ ਹੋਣਾ, ਕਿਉਂਕਿ ਕਿਤੇ ਨਾ ਕਿਤੇ ਇਹ ਸਾਡਾ ਕੈਲਸ਼ੀਅਮ ਜਿਹੜਾ ਉਹ ਘਟਦਾ, ਜਿਹਦੇ ਕਰਕੇ ਪ੍ਰੋਬਲਮਸ ਆਉਂਦੀਆਂ।
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਜਿਹੜੀਆਂ ਪ੍ਰੋਬਲਮਸ, ਅਸੀਂ ਦੇਖਿਆ ਕਿ ਆਮ ਤੌਰ ਤੇ ਹਰ ਘਰ ਦੇ ਵਿੱਚ ਇਹ ਪ੍ਰੋਬਲਮ ਹੈ ਕਿ ਲੇਡੀਜ਼ ਹੈ, ਲੇਟ ਉੱਠ ਰਹੀ ਹੈ, ਹਨਾ, ਰਾਤ ਨੂੰ ਨੀਂਦ ਨਹੀਂ ਆ ਰਹੀ, ਲੱਤਾਂ ਦਰਦ ਹੋ ਰਹੀਆਂ, ਪਿੱਠ ਦਰਦ ਹੋ ਰਹੀ ਹੈ, ਖਾਸ ਤੌਰ ਤੇ ਹਰ ਘਰ 'ਚ ਪ੍ਰੋਬਲਮ ਹੈ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ, ਉਹ ਇਸ ਕਰਕੇ ਇਹ ਧਿਆਨ ਰੱਖਣਾ ਚਾਹੀਦਾ ਕਿ ਕਿਤੇ ਸਾਨੂੰ ਲਕੋਰੀ ਦੀ ਸਮੱਸਿਆ ਤਾਂ ਨਹੀਂ ਹੈਗੀ, ਠੀਕ ਹੈ। ਸਾਡੇ ਘਰਾਂ ਦੇ ਵਿੱਚ ਮਾਵਾਂ ਨੂੰ, ਬੱਚਿਆਂ ਨੂੰ ਇਹ ਪੁੱਛਣਾ ਚਾਹੀਦਾ, ਅਗਰ ਇਹਦੀ ਸਮੱਸਿਆ ਹੈਗੀ ਤਾਂ ਫਿਰ ਕੰਟੈਕਟ ਕਰਨਾ ਚਾਹੀਦਾ ਡਾਕਟਰ ਦੇ ਨਾਲ, ਜਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ ਪ੍ਰੋਪਰ ਟ੍ਰੀਟਮੈਂਟ ਲੈ ਕੇ ਆਏ ਹਾਂ ਮਾਰਕੀਟ ਦੇ
ਠੀਕ ਹੈ। ਜਿਸ ਤਰ੍ਹਾਂ ਤੁਸੀਂ ਪ੍ਰੋਡਕਟ ਦਾ ਜ਼ਿਕਰ ਕੀਤਾ ਕਿ ਮਤਲਬ ਅਗਰ ਸਾਡੀ ਦਵਾਈ ਅਸਰ ਨਹੀਂ ਕਰਦੀ ਤਾਂ ਉਹਨੂੰ ਪੈਸੇ ਪ੍ਰੋਪਰ ਵਾਪਸ ਕੀਤੇ ਜਾਣਗੇ, ਪਰ ਆਮ ਤੌਰ ਤੇ ਇਦਾਂ ਹੁੰਦਾ ਨਹੀਂ ਦੇਖਿਆ ਅਸੀਂ।
ਦੇਖੋ, ਪਹਿਲਾਂ ਤਾਂ ਇਹ ਗੱਲ ਹੈ ਵੀ ਪ੍ਰੋਡਕਟ ਕੀ ਹੈ, ਕਿਵੇਂ ਕੰਮ ਕਰਦਾ, ਸਾਨੂੰ ਪਤਾ 100% ਸਾਨੂੰ ਇਹਦੇ ਉੱਤੇ ਵਿਸ਼ਵਾਸ ਹੈ। ਉਹ ਤਾਂ ਹੀ ਅਸੀਂ ਮਨੀ ਬੈਕ ਗਾਰੰਟੀ, ਕਿਉਂਕਿ ਇੱਥੇ ਤੱਕ ਪਹੁੰਚਦੇ ਨਹੀਂ।
ਟੋਟਲੀ ਹਰਬਲ ਹੈ ਇਹ?
ਹਰਬਲ ਹੈ, ਹਰਬਲ ਹੈ 100%, ਇਹਦੇ ਵਿੱਚ ਕੋਈ ਕੈਮੀਕਲ ਬੇਸ ਨਹੀਂ ਹੈ। ਆਯੂਸ਼ ਤੋਂ ਜਿਹੜਾ ਸਰਟੀਫਾਈਡ ਹੈ ਔਰ ਬਹੁਤ ਸਾਰੇ ਜਿਹੜੇ ਸਰਟੀਫਿਕੇਸ਼ਨ ਸਾਡੇ ਕੋਲ ਹੈ ਇਹਦੀ। ਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।